ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਖਾਤਰ ਬਹੁਤ ਸਾਰੇ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਡਿਮਾਂਡ ਦੇ ਉੱਪਰ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ, ਤੁਹਾਡੇ ਇਲਾਕੇ 'ਚੋਂ। ਤੇ ਇਕੱਲੀ ਇਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਹੈ, ਤੁਸੀਂ ਜਿੰਨੇ ਵੀ ਦੇਖ ਰਹੇ ਹੋ ਨੋਟ ਕਰ ਲਓ, ਉੱਪਰ ਚੱਲਦਾ ਰਹਿੰਦਾ ਹਮੇਸ਼ਾ ਹੀ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜੇ ਤੁਹਾਡੇ ਕੋਲ ਵੀ ਕਿਸੇ ਵੀ ਏਰੀਆ 'ਚ ਕੋਈ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ, ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲੱਗ ਜਾਊਗੀ। ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲੀ ਗੱਡੀ ਆਪਣੇ ਕੋਲੇ alto ਪਹੁੰਚੀ ਆ। alto ਗੱਡੀ ਆ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਆ, ਦੋ ਹਜ਼ਾਰ ਦਸ ਮਾਡਲ ਗੱਡੀ ਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਦਾ ਏਰੀਆ ਸਿਰਸਾ ਜੀ। ਗੱਡੀ ਵਧੀਆ, ਸਾਫ ਸੁਥਰੀ, ਸੋਹਣੀ ਗੱਡੀ ਆ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਆ, ਬਾਕੀ ਲੈਸ ਬਸ ਮੌਕੇ ਤੇ ਹੋ ਜਾਊਗਾ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ ਤੇ ਉੱਪਰ ਨੀਚੇ ਰੇਟ ਹੋ ਜਾਊਗਾ। ਤੇ ਗੱਡੀ ਸਾਫ ਸੁਥਰੀ ਆ, ਵਧੀਆ, ਕੰਮ ਕੋਈ ਨਹੀਂ ਭਾਲਦੀ, ਸਾਰਾ ਕੰਮ ਟੋਟਲ ਮਾਲਕ ਨੇ ਕਰਵਾ ਰੱਖਿਆ ਗਾ। ਇੱਕ ਵੀ ਡਿਮਾਂਡ 'ਚ ਆਪਣੇ ਕੋਲੇ ਪਹੁੰਚੀ ਹੈ ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਜਾ ਕੇ ਕਿਸੇ ਨੇ ਦੇਖਣੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਿਰਸਾ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ ਤੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਕਾਗਜ਼ ਪੱਤਰ ਕੰਪਲੀਟ ਆਪਾਂ ਨੂੰ ਮਿਲ ਜਾਣਗੇ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ ਨੜਿਨਵੇਂ ਨੌ ਸੌ ਛਿਆਹਠ ਤੇ ਅੱਸੀ ਇੱਕ ਸੌ ਬਾਨਵੇਂ। ਨੰਬਰ ਸੈਕਿੰਡ ਤੇ ਆਪਣੇ ਕੋਲੇ ਆਈ ਟੈਨ ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਗੱਡੀ ਪਹੁੰਚੀ ਹੈ ਦੋ ਹਜ਼ਾਰ ਨੌ ਮਾਡਲ, ਅੱਸੀ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਲੋਟ ਗੱਡੀ ਖੜੀ ਆ ਸੀ ਤੇ ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ 'ਚ ਕੋਈ ਕਮੀ ਨਹੀਂ, ਬਹੁਤ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਅੰਦਰ ਬਾਹਰੋਂ ਫੋਟੋਆਂ ਚੱਲ ਰਹੀਆਂ, ਬੰਪਰ ਵਗੈਰਾ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ। ਅੰਦਰੋਂ ਵਧੀਆ ਸੀ, ਮੈਟਿੰਗ ਮੁਟਿੰਗ ਵਧੀਆ ਹੋਈ ਹੈ, ਮਿਊਜ਼ਿਕ ਸਿਸਟਮ ਵਧੀਆ ਹੈ, ਏਸੀ ਹੀਟਰ ਵਰਕਿੰਗ 'ਚ ਹੈ, ਮਲੋਟ ਖੜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਮਲੋਟ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਮਲੋਟ ਜਾ ਕੇ ਦੇਖ ਸਕਦੇ ਹੋ ਜੀ। ਨੰਬਰ ਬਾਈ ਦਾ ਬਾਹਠ ਅੱਠ ਸੌ ਛੱਤੀ ਇਕਵੰਜਾ ਦੋ ਸੌ ਤਰਤਾਲੀ, ਗੱਲ ਤੁਸੀਂ ਆਪੇ ਕਰ ਲਿਓ। ਹੁਣ ਤੁਸੀਂ ਚੈੱਕ ਕਰੋ ਜੀ ਇੱਕ ਸੈਂਟਰੋ ਗੱਡੀ, ਦੋ ਹਜ਼ਾਰ ਸੱਤ ਮਾਡਲ ਗੱਡੀ ਆ ਬਾਈ, ਪੰਜਾਬ ਨੰਬਰ ਹੈ ਤੇ ਪਾਸਿੰਗ ਇਹਦੀ ਰੀਨਿਊ ਆਪਾਂ ਨੂੰ ਮਿਲ ਜੂਗੀ ਦੋ ਹਜ਼ਾਰ ਸਤਾਈ ਤੱਕ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਅਠੱਤਰ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੁਰਦਾਸਪੁਰ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਚਲਾਉਣ 'ਚ ਬਹੁਤ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਆ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਅਠੱਤਰ ਹਜ਼ਾਰ ਦੇ ਵਿੱਚੋਂ ਹੋਰ ਵੀ ਮਾੜਾ ਮੋਟਾ ਘਾਟਾ ਵਾਧਾ ਹੋ ਜਾਊਗਾ।
ਤੇ ਵਧੀਆ ਸੋਹਣੀ ਗੱਡੀ ਆ ਤੇ ਗੁਰਦਾਸਪੁਰ ਹੀ ਖੜੀ ਆ, ਜਾ ਕੇ ਤੁਸੀਂ ਚੈੱਕ ਕਰ ਲਿਓ ਤੇ ਟਰਾਈ ਲੈ ਲਿਓ। ਤੇ ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲ ਕਰ ਲਾਂਗੇ ਰੇਟ ਦੀ, ਅਠੱਤਰ ਹਜ਼ਾਰ ਤੋਂ ਵੀ ਥੱਲੇ ਸੌਦਾ ਗੱਡੀ ਦਾ ਹੋ ਜਾਊਗਾ। ਤੇ ਗੁਰਦਾਸਪੁਰ ਏਰੀਆ 'ਚ ਨੰਬਰ ਬਾਈ ਦਾ ਅਠਾਸੀ ਚਾਰ ਸੌ ਬਹੱਤਰ ਬਹੱਤਰ ਦੋ ਸੌ ਅਠਾਨਵੇਂ, ਗੱਲ ਤੁਸੀਂ ਆਪੇ ਕਰ ਲਿਓ ਜੀ। ਹੁਣ ਤੁਸੀਂ ਚੈੱਕ ਕਰੋ ਜੀ alto ਐਲ ਐਕਸ ਆਈ ਗੱਡੀ, ਦੋ ਹਜ਼ਾਰ ਦਸ ਮਾਡਲ ਗੱਡੀ ਆ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਇੱਕ ਸੱਤਰ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਗੱਡੀ ਖੜੀ ਹੈ ਜੀ ਤਰਨ ਤਾਰਨ। ਇੱਕ ਸੱਤਰ ਮਾਲਕ ਨੇ ਰੇਟ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਆ ਮਾਲਕ ਵੀ ਘਾਟਾ ਵਾਧਾ ਮੌਕੇ ਤੇ ਕਰ ਲਵਾਂਗੇ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਤਰਨ ਤਾਰਨ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ, ਜਾ ਕੇ ਦੇਖ ਸਕਦੇ ਹੋ ਜੀ। ਅਠਾਸੀ ਹਜ਼ਾਰ ਕੁੱਲ ਚੱਲੀ ਹੋਈ ਆ, ਫਾਸਟ ਓਨਰ ਗੱਡੀ ਹੈ, ਇੱਕ ਹੱਥ ਚੱਲੀ ਹੋਈ ਹੈ ਤੇ ਰੇਟ ਵੀ ਹੋ ਜੂਗਾ ਮੌਕੇ ਤੇ। ਤੇ ਚਲਾਉਣ 'ਚ ਵਧੀਆ ਸਾਫ ਸੁਥਰੀ ਸੋਹਣੀ ਗੱਡੀ ਆ ਤੇ ਦਸ ਮਾਡਲ ਹੈ, ਅਠਾਸੀ ਹਜ਼ਾਰ ਕੁੱਲ ਚੱਲੀ ਹੋਈ ਆ। ਤੇ ਕਾਲੇ ਰੰਗ ਦੀ alto ਗੱਡੀ ਹੈ ਜੀ, ਕਾਫੀ ਡਿਮਾਂਡ ਆ ਰਹੀ ਸੀਗੀ ਕਾਲੇ ਰੰਗ ਦੀ alto ਵਾਸਤੇ, ਲੈ ਕੇ ਆਪਾਂ ਤੁਹਾਡੇ ਖਾਤਰ ਪਹੁੰਚੇ ਹਾਂ ਜੀ। ਨੰਬਰ ਬਾਈ ਦਾ ਚੁਰਾਨਵੇਂ ਇੱਕ ਸੌ ਸੱਤਰ ਤੇ ਬਿਆਸੀ ਜ਼ੀਰੋ ਚੁਰੰਜਾ। ਗੱਲਬਾਤ ਕੋਈ ਵੀ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਆਪੇ ਕਰ ਲਿਓ ਜੀ। ਤੇ ਗੱਡੀਆਂ ਦੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲਣਗੀਆਂ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਬਈ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਏ 'ਚ ਕੋਠੀ ਆ, ਘਰ, ਮਕਾਨ ਹੈ ਜਾਂ ਫਿਰ ਕੋਈ ਗੱਡੀ ਆ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਕੋਈ ਕਮਿਸ਼ਨ ਖਰਚਾ ਵਰਚਾ ਆਪਣਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ। ਜੇ ਤੁਸੀਂ ਸੇਲ ਕਰਨਾ ਭੇਜੋ ਆਪਣੇ ਕੋਲੇ ਆਪਣੇ ਨੰਬਰ ਤੇ। ਤੇ ਆਪਣੇ ਕੋਲੇ ਜਿੰਨੇ ਤੁਸੀਂ ਕਮੈਂਟ ਕਰਦੇ ਹੋ ਜੀ, ਜਿਹੜੀਆਂ ਤੁਸੀਂ ਮਸ਼ੀਨਰੀਆਂ ਦੇਖਦੇ ਹੋ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਲੈ ਕੇ ਪਹੁੰਚਦਾ ਤੇ ਤੁਸੀਂ ਕਮੈਂਟ ਲਾਜ਼ਮੀ ਕਰਿਆ ਕਰੋ। ਤੇ ਅੱਜ ਵਾਲੀ ਵੀਡੀਓ ਤੇ ਵੀ ਤੁਸੀਂ ਨਾਲ ਦੀ ਨਾਲ ਕਮੈਂਟ ਕਰਦੇ ਜਾਇਓ ਜੀ। ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਏ 'ਚੋਂ ਕੀ ਚਾਹੀਦਾ, ਚਾਹੇ ਕੋਠੀ ਚਾਹੀਦੀ ਹੈ, ਮਕਾਨ ਚਾਹੀਦਾ, ਕਿੰਨੇ ਰੇਟ ਚਾਹੀਦਾ, ਕੋਈ ਗੱਡੀ ਚਾਹੀਦੀ ਹੈ, ਮੋਟਰਸਾਈਕਲ ਚਾਹੀਦਾ, ਤੁਸੀਂ ਕਮੈਂਟ ਦੇ ਵਿੱਚ ਲਿਖੋ, ਲੈ ਕੇ ਆਪਾਂ ਜਲਦੀ ਪਹੁੰਚ ਜਾਂਗੇ। ਬਾਕੀ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ। ਜਿੰਨੇ ਬਈ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ ਤੇ ਵਧੀਆ ਤੁਹਾਨੂੰ ਵੀਡੀਓ ਲੱਗ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਤੇ ਹੁਣ ਆਪਾਂ ਇੱਕ alto ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਦੇਖੋ ਤਰਨ ਤਾਰਨ ਮਾਲਕ ਦਾ ਏਰੀਆ, ਗੱਡੀ ਕਿਸੇ ਨੇ ਦੇਖਣੀ ਹੈ ਤਰਨ ਤਾਰਨ ਜਾ ਕੇ ਦੇਖ ਲਓ। ਡੇਢ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ।
ਤੇ ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਜਿਹੜਾ ਰੇਟ ਹੈ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਕਰ ਲਾਂਗੇ, ਮੌਕੇ ਤੇ ਰੇਟ ਹੋ ਜਾਊਗਾ। ਇੱਕ ਵਾਰੀ ਗੱਡੀ ਖੜੀ ਹੈ ਤਰਨ ਤਾਰਨ। ਬਾਕੀ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਵਧੀਆ ਗੱਡੀ ਹੈ, ਸਾਫ ਸੁਥਰੀ ਸੋਹਣੀ ਗੱਡੀ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈ, ਕਿਸੇ ਨੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਤਰਨ ਤਾਰਨ ਜਾ ਕੇ ਦੇਖ ਲਓ ਜੀ। ਬਾਕੀ ਮਾਲਕ ਨੇ ਕਿਹਾ ਰੇਟ ਕਰ ਲਾਂਗੇ ਤੇ ਮਾਲਕ ਬਾਈ ਦਾ ਨੰਬਰ ਚੁਰਾਨਵੇਂ ਛੇ ਸੌ ਚੌਂਤੀ ਇਕਿਆਸੀ ਛੇ ਸੌ ਸੱਤ। ਹੁਣ ਤੁਸੀਂ ਦੇਖੋ ਜੀ ਇੱਕ ਡਿਜ਼ਾਇਰ ਗੱਡੀ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆ, ਮਾਲਕ ਬਾਹਰ ਰਹਿੰਦੇ ਆ ਜੀ ਤੇ ਗੱਡੀ ਖੜੀ ਹੈ ਤਰਨ ਤਾਰਨ। ਤਿੰਨ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਨਵੇਂ ਵਾਂਗੂ ਆਪਾਂ ਨੂੰ ਟਾਇਰ ਮਿਲ ਜਾਣਗੇ। ਤਿੰਨ ਵਿੱਚੋਂ ਰੇਟ ਮੌਕੇ ਤੇ ਹੋ ਜਾਊਗਾ, ਇੱਕ ਵਾਰੀ ਡਿਮਾਂਡ ਹੈ। ਗੱਡੀ ਵਧੀਆ ਸਾਫ ਸੁਥਰੀ ਸੋਹਣੀ ਹੈ, ਜਾ ਕੇ ਕਿਸੇ ਨੇ ਦੇਖਣੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਵਧੀਆ ਸੋਹਣੀ ਗੱਡੀ ਹੈ ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ, ਬਾਹਰਲਾ ਨੰਬਰ ਹੈ ਜੀ ਤੇ ਨੰਬਰ ਤੇ ਗੱਲ ਤੁਸੀਂ ਕਰ ਲਿਓ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਵਟਸਐਪ ਤੇ ਤੁਸੀਂ ਫੋਨ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ alto ਐਲ ਐਕਸ ਆਈ ਗੱਡੀ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਛੇ ਮਾਡਲ ਗੱਡੀ ਹੈ, ਬਵੰਜਾ ਹਜ਼ਾਰ ਦੀ ਇਹਨਾਂ ਨੇ ਦੇਣੀ ਹੈ। ਬਾਕੀ ਕਹਿੰਦੇ ਆ ਥੋੜਾ ਬਹੁਤਾ ਹੋਰ ਵੀ ਘੱਟ ਵੱਧ ਕਰ ਲਾਂਗੇ ਰੇਟ। ਗੱਡੀ ਖੜੀ ਹੈ ਜੀ ਬਟਾਲੇ ਏਰੀਆ 'ਚ, ਟਾਇਰ ਵੀ ਆਪਾਂ ਨੂੰ ਵਧੀਆ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਇੱਕ ਸੌ ਛਿਆਨਵੇਂ ਤੇ ਗੱਲਬਾਤ ਕਰ ਲਿਓ ਜੀ। ਤੇ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜ਼ਿਆਦਾ alto ਗੱਡੀ ਵਾਸਤੇ ਡਿਮਾਂਡ ਆਈ ਸੀ ਤੇ ਜ਼ਿਆਦਾ ਆਪਾਂ alto ਗੱਡੀਆਂ ਲੈ ਕੇ ਪਹੁੰਚੇ ਸੀਗੇ। ਇੱਕ ਤਾਂ ਬਵੰਜਾ ਹਜ਼ਾਰ ਦੀ ਹੈ ਜਿਹੜੀ ਤੁਸੀਂ ਦੇਖੀ, ਤੇ ਕੋਈ ਵੀ ਗੱਡੀ ਪਸੰਦ ਆਉਂਦੀ ਹੈ ਨਾਲ ਦੀ ਨਾਲ ਮਾਲਕ ਦੇ ਨੰਬਰ ਥੱਲੇ ਦਿੱਤੇ ਹੋਏ ਸੀਗੇ ਤੇ ਗੱਲ ਤੁਸੀਂ ਮਾਲਕ ਨਾਲ ਸਿੱਧੀ ਆਪੇ ਕਰ ਲਿਓ ਜੀ। ਤੇ ਅੱਜ ਲਈ ਬਸ ਇੰਨੇ ਜੀ, ਤੇ ਅਗਲੀ ਵੀਡੀਓ 'ਚ ਜਲਦੀ ਆਪਾਂ ਤੁਹਾਡੇ ਖਾਤਰ ਮਿਲਦੇ ਹਾਂ ਹੋਰ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ। ਤੇ ਕਮੈਂਟ ਕਰਦੇ ਜਾਇਓ ਜੀ ਨਾਲ ਦੀ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਕਿਵੇਂ ਲੱਗੀ ਲਾਜ਼ਮੀ ਦੱਸਿਓ।